ਆਹ ਵੇਖੋ, ਆਹ ਵੇਖੋ, ਉਹ ਕੁੜੀ ਦੇ ਵੱਟਾ ਵੱਜ ਗਿਆ ਜੋ, ਵੇਖ ਲੋ, ਕੁੜੀ ਦਾ ਸਿਰ ਪਾੜਤਾ।
ਪਿੰਡ ਦੇ ਮੁੰਡੇ ਨੇ ਪਿੰਡ 'ਚ ਹੀ ਲਵ ਮੈਰਿਜ ਕਰਵਾਈ ਤਾਂ ਚੱਲੇ ਇੱਟਾਂ ਰੋੜੇ। ਸਾਹਮਣੇ ਘਰ 'ਚ ਹੀ ਮੁੰਡੇ ਨੇ ਕਰਵਾ ਲਈ ਲਵ ਮੈਰਿਜ। ਗੁੱਸੇ 'ਚ ਆਏ ਪਰਿਵਾਰ ਨੇ ਕੀਤਾ ਮੁੰਡੇ ਦੇ ਪਰਿਵਾਰ ਤੇ ਹਮਲਾ। ਛੱਤ ਤੇ ਖੜ ਕੇ ਕੀਤੀ ਇੱਟਾਂ ਰੋੜਿਆਂ ਦੀ ਬਰਸਾਤ। ਤਾਂ ਦੋ ਪਰਿਵਾਰਾਂ ਦੀ ਦੁਸ਼ਮਣੀ ਨੇ ਮੁੜ ਤੋਂ ਖੂਨੀ ਰੂਪ ਧਾਰਿਆ। ਛੱਤ ਤੇ ਖੜੇ ਕਰੀਬ ਤਿੰਨ ਚਾਰ ਨੌਜਵਾਨਾਂ ਨੇ ਪਰਿਵਾਰ ਤੇ ਇੱਟਾਂ ਰੋੜਿਆਂ ਦੀ ਬਰਸਾਤ ਕਰ ਦਿੱਤੀ, ਜਿਸ ਦੀਆਂ ਕਿ ਪੀੜਤ ਪਰਿਵਾਰ ਵੱਲੋਂ ਵੀਡੀਓਜ਼ ਬਣਾ ਲਈਆਂ ਗਈਆਂ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇੱਟਾਂ ਰੋੜਿਆਂ ਨਾਲ ਨੌਜਵਾਨਾਂ ਵੱਲੋਂ ਹਮਲਾ ਕੀਤਾ ਜਾ ਰਿਹਾ ਹੈ। ਇਸ ਦੌਰਾਨ ਇੱਟ ਕੁੜੀ ਦੇ ਸਿਰ 'ਚ ਵੱਜੀ, ਜਿਸ ਕਾਰਨ ਉਹ ਜ਼ਖਮੀ ਹੋ ਗਈ।
ਉਧਰ ਦੇਖੋ, ਆਹ ਵੇਖੋ, ਆਹ ਵੇਖੋ,
ਆਈ ਨਹੀਂ ਰੋੜਾ ਮਾਰਨਾ।
ਇੱਧਰ ਵੇਖੋ, ਇਹ ਇੱਧਰ ਵੇਖੋ, ਆ ਗਈ ਆ, ਆ ਗਈ ਆ।
ਮਾਰ ਮਾਰ ਗਿਆ, ਮਾਰ ਗਿਆ।
ਇੱਧਰ ਵੇਖੋ, ਆ ਵੇਖੋ, ਪਰੇ ਹੋ ਸਾਰੇ, ਪਰੇ ਹੋ। ਇੱਧਰ ਵੇਖੋ, ਆ ਵੇਖੋ, ਆ ਵੇਖੋ, ਆਹ ਟੈਂਕੀ ਪਾੜੀ। ਇੱਧਰ ਵੇਖੋ, ਉਹ ਪਰੇ ਆ ਗਏ, ਪਰੇ ਅੱਗ ਪਰੇ ਆ। ਇੱਧਰ ਵੇਖੋ ਸਰ, ਇੱਧਰ ਵੇਖੋ, ਵੱਟੇ ਵੱਜਣ ਦੇ ਆ, ਲਾਈਵ ਵੱਟੇ ਵੱਜਣ ਦੇ। ਫੇਰ ਇੱਧਰ ਵੇਖੋ, ਇਹ ਆ ਡਿੱਗੇ ਜੇ। ਹੁਣ ਦੱਸੋ ਕੀ ਕਰੀਏ? ਘਰੇ ਮਾਰੀ ਜਾਣ ਡਿਆ ਵੱਟੇ ਸਰ। ਰਿਕਾਰਡ ਆ, ਬਾਪੂ ਦੇ ਸਿਰ 'ਚ ਵੱਜਣ ਲੱਗਾ ਗਾਇ। ਪਰੇ ਅੱਗੋਂ ਓਏ ਓਏ, ਆ ਟੈਂਕੀ ਉਹ ਦੇਖੋ, ਆਹ ਵੇਖੋ, ਆ ਵੇਖੋ, ਇਹ ਆ ਵੇਖੋ ਸਰ। ਪਛਾਣ ਕਿੱਥੇ ਚੱਲ ਜੀਏ? ਡੰਗਰ ਡੰਗਰ ਵੱਜੇ, ਕਿੱਥੇ ਡੰਗਰ ਖੋਲ ਦਈਏ ਦੱਸੋ? ਆ ਸ਼ਦਾਈ ਹੋ ਗਿਆ ਤੇ ਆ ਲੈ, ਆ ਵੇਖੋ, ਆ ਲੈ, ਆ ਵੇਖੋ, ਗੋਲੀ ਨਾਲ ਤੇ ਵੱਟੇ ਦੋਵੇਂ ਪਿਓ ਤੇ ਸਾਰਾ ਟੱਬਰ ਆ ਆ ਆ ਵੇਖੋ, ਆ ਵੇਖੋ, ਆ ਵੇਖੋ, ਸਾਰਾ ਟੱਬਰ ਡਿਆ ਜੇ। ਇਹ ਆ ਵੇਖੋ, ਇਹ ਆ ਵੇਖੋ ਦਾ ਮੁੰਡਾ ਡਿਆ। ਆ ਵੇਖੋ, ਉਹ ਟੈਂਕੀ ਤੋੜਤੀ ਸਾਰੀ। ਆ ਵੇਖੋ ਡੰਗਰ ਡੰਗਰ ਆ ਆ ਵੇਖੋ, ਆ ਵੇਖੋ, ਉਹ ਕੁੜੀ ਦੇ ਵੱਟਾ ਵੱਜ ਗਿਆ ਜੋ, ਵੇਖ ਲੋ, ਕੁੜੀ ਦਾ ਸਿਰ ਪਾੜਤਾ। ਆ ਜੇਟ ਮਾਰਤੀ ਕੁੜੀ ਦੇ। ਆਓ ਜੇ, ਇਹੋ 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 ਵਿਖਾਉਣਾ ਸੀ। ਆ ਮਹੀਂ ਦਾ ਸਿਰ ਪਾੜਤਾ, ਕੁੜੀ ਦਾ ਸਿਰ ਪਾੜਤਾ ਇਹਨਾਂ ਨੇ ਮਾਰ ਮਾਰ ਰੋੜੇ। ਇਹੋ ਕੁਝ ਵਿਖਾਉਣਾ ਸੀ ਤੇ ਮਾਰ ਕਿੰਨੇ ਕੁ ਟੱਬਰ ਨੂੰ ਸਾਰੇ ਕਰਦਾ ਵਿਹੜਾ ਭਰਤਾ ਮੇਰਾ ਮਾਰ ਮਾਰ ਵੱਟੇ। ਗੁਰੂਆ, ਤੁਸੀਂ ਢਿੱਲ ਪਾਈ ਜੇ।
ਤੂੰ ਪੈ ਲੈ ਮੈਂ ਪੈ ਤੇ ਪੁੱਛ ਨੂੰ।
ਸਾਰੇ ਕਹਿਣ ਦੇ, ਸਰੇਆਮ ਕਹਿਣ ਦੇ, ਕਹਿੰਦਾ ਮੈਂ ਪੈਸੇ ਦਿੱਤੇ ਆ, ਕਹਿੰਦਾ ਪੁਲਿਸ ਵੜੂਗੀ ਨਹੀਂ। ਆ ਥਾਪ ਥਾਪੀਆਂ ਮਾਰਦਾ ਜੇ, ਆ ਵੇਖੋ,
ਉਹ ਉੱਤੇ ਥੱਲੇ ਹੁੰਦੀ ਆ, ਥੱਲੇ ਹੁੰਦੀ, ਥੱਲੇ ਆਂਦਾ ਕੀ ਆ? ਆਂਦਾ ਕੀ ਆ? ਮਾਰ ਮਾਰ, ਆਈ ਮਾਰਨੇ ਆਈ ਆਈ ਨਹੀਂ ਮਾਰ ਓਏ।
ਉਧਰ ਵੇਖੋ, ਉਹ ਵੇਖੋ, ਵੱਟੇ ਮਾਰਦੇ ਤੂੰ ਫੇਰ। ਉਹ ਵੇਖੋ, ਇਹ ਇਹ ਉਹ ਵੇਖੋ, ਭਰਿਆ, ਉਹ ਵੇਖੋ, ਇਹ ਆ ਵੇਖੋ, ਠੀਕ ਆ।
ਮਾਰ ਮਾਰ ਮਾਰੋ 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 ਲੈ ਪੜੇ ਪੜੇ, ਮਾਰ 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 ਮਾਰ।
ਇੱਧਰ ਵੇਖੋ,
ਆਈ ਨਹੀਂ ਮਾਰਦੇ, ਆਈ ਮਾੜੇ ਪੁੱਤ ਦੇ ਰੋੜਾ ਸਾਰਾ ਪਿੰਡ ਦਬਾਅ ਆ।
ਉਧਰ ਵੇਖੋ, ਇਹ ਕੀ ਬਣਦਾ। ਇੱਧਰ ਵੇਖੋ, ਸਾਡੇ ਸ਼ਰੇਆਮ ਕੋਠੇ ਵੱਟੇ ਮਾਰੇ, ਮਹੀਂ ਦਾ ਸਿਰ ਪਾੜਿਆ ਮਾਰ ਕੇ ਰੋੜਾ। ਵੇਖੋ, ਠੀਕ ਆ, ਆ ਵੇਖੋ, ਇਹ ਇਹ ਉਧਰ ਉਧਰ, ਉਹ ਵੇਖੋ, ਇਹ ਉਹ ਵੇਖੋ, ਆ ਵੇਖੋ, ਇਹ ਇਹ ਆ ਵੇਖੋ,
ਆ ਵੱਜਿਆ ਓਏ, ਆ ਵੱਜਿਆ। ਆ ਆ ਆ ਆ ਰੋੜੇ ਮਾਰਨਾ, ਮਾਰ ਮਾਰ। ਉਹ ਹੱਥੋਂ ਤੇ ਵਿਆਹ ਤੂੰ ਪੁੱਤ।
ਮਾਰ ਮਾਰ ਇਹ ਮਾਰ ਮਾਰ।
ਆ ਵੇਖੋ, ਇਹ ਇੱਧਰ ਵੇਖੋ, ਆ ਵੇਖੋ, ਇਹ ਆ ਵੇਖੋ।
ਆਵੇ ਤੂੰ ਆ ਹੁੰਦੇ।
ਮਾਮਲਾ ਅੰਮ੍ਰਿਤਸਰ ਦੇ ਨਜ਼ਦੀਕੀ ਤਾੜਾ ਪਿੰਡ ਦਾ ਹੈ, ਜਿੱਥੇ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ ਜਦੋਂ ਦੋ ਪਰਿਵਾਰਾਂ 'ਚ ਲੜਾਈ ਹੋ ਗਈ ਅਤੇ ਇੱਕ ਪਰਿਵਾਰ ਨੇ ਦੂਜੇ ਤੇ ਇੱਟਾਂ ਰੋੜਿਆਂ ਨਾਲ ਹਮਲਾ ਕਰ ਦਿੱਤਾ। ਇਸ ਦੌਰਾਨ ਲਵ ਮੈਰਿਜ ਕਰਵਾਉਣ ਵਾਲੀ ਕੁੜੀ ਨੇ ਇਲਜ਼ਾਮ ਲਾਏ ਕਿ ਉਸ ਦਾ ਪਿਤਾ ਹੀ ਉਹਨਾਂ ਤੇ ਸਮਗਲਿੰਗ ਕਰਨ ਦੇ ਇਲਜ਼ਾਮ ਲਗਾਉਂਦਾ ਹੈ ਅਤੇ ਕਈ ਵਾਰ ਉਹਨਾਂ ਤੇ ਹਮਲਾ ਕੀਤਾ ਜਾ ਚੁੱਕਿਆ ਹੈ।
ਮਤਲਬ ਥਾਣੇ ਹੋ ਕੇ ਆ ਚੁੱਕੀ ਹਾਂ ਤਿੰਨ ਵਾਰ। ਦਰਖਾਸਤ ਦੀ ਮੇਰੇ ਤੋਂ ਫੋਟੋਜ਼ ਵੀ ਹੈਗੀਆਂ, ਮੈਂ ਸਾਰੀਆਂ ਮਤਲਬ ਸ਼ੋਅ ਕਰਵਾ ਦਾਂਗੀ ਉੱਪਰ, ਫੋਟੋਜ਼, ਵੀਡੀਓ ਸਭ ਕੁਛ ਹੈਗਾ ਮੇਰੇ ਕੋਲ ਪ੍ਰੂਫ, ਠੀਕ ਹੈ। ਇਹਨਾਂ ਨੇ ਤਿੰਨ ਵਾਰ ਦਰਖਾਸਤ ਲਿਖੀ, ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਨੇ, ਠੀਕ ਹੈ। ਤੇ ਜੇ ਕਿਸੇ ਦਾ ਝੂਠਾ ਪਰਚਾ ਕਰਨਾ ਹੋਵੇ, ਉਹ ਝੱਟ ਗੱਡੀਆਂ ਲੈ ਕੇ ਆ ਜਾਂਦੇ ਆ ਕਿ ਹਾਂ ਇਹਨਾਂ ਨੇ ਇਦਾਂ ਕੀਤਾ, ਠੀਕ ਹੈ। ਮੇਰੇ ਹਸਬੈਂਡ ਤੇ ਆਲਰੇਡੀ ਕਿੰਨੀ ਵਾਰ, ਛੇ ਸੱਤ ਵਾਰ ਮੇਰੇ ਪਾਪਾ ਨੇ ਝੂਠੇ ਪਰਚੇ ਕਰਵਾਤੇ ਆ ਤੇ ਉਦੋਂ ਉਹਨਾਂ ਨੂੰ ਝੱਟ ਚੁੱਕ ਕੇ ਲੈ ਜਾਂਦੇ ਰਹੇ ਤੇ ਅੱਜ ਇਹਨਾਂ ਨੇ ਸਾਡੇ ਤੇ ਜਾਨ ਜਾਨੀ ਲ- ਹ- ਹਮਲੇ ਵੀ ਕੀਤੇ, ਠੀਕ ਹੈ, ਰੋੜੇ ਮਾਰੇ ਜੇ ਕਿਸੇ ਨੂੰ।
ਪਰ ਪਰਚੇ ਕਾਹਦੇ ਕਰਵਾਉਂਦੇ ਆ?
ਮੇਰੇ ਖਿਲਾ ਮੇਰੇ ਵੱਲੋਂ ਹੀ, ਮੈਨੂੰ ਵੀ ਪਹਿਲਾਂ ਮੈਂ ਛੋਟੀ ਸੀਗੀ, ਠੀਕ ਹੈ, ਅੰਡਰ ਏਜ ਸੀ, ਮੈਨੂੰ ਵੀ ਕੁੱਟ ਮਾਰ ਕੇ ਹਨਾ ਖਿਲਾਫ ਬਿਆਨ ਦਵਾਉਂਦੇ ਰਹੇ ਇਹਨਾਂ ਦੇ।
ਅੱਛਾ ਅੱਛਾ, ਹਾਂ, ਜਿਸ ਤਰ੍ਹਾਂ ਤੁਸੀਂ ਪਹਿਲਾਂ ਕਿਹਾ ਕਿ ਸੋਲਾਂ ਸਾਲ ਤੋਂ ਹੀ ਲਗਾਤਾਰ ਹੈ ਨਾ।
ਹੂੰ ਹੂੰ ਹਾਂਜੀ, ਤੇ ਨਾਲੇ ਮੈਂ ਪਹਿਲੀ ਵਾਰ ਇਹੋ ਜਿਹਾ ਪਿਓ ਵੇਖਿਆ ਜਿਹੜਾ ਨਾਲ ਉੱਥੇ ਥਾਣੇ ਜਾ ਕੇ ਕਹਿ ਰਿਹਾ ਕਿ ਇਹ ਸਮਗਲਿੰਗ ਕਰਦੀ ਹੈ ਕੁੜੀ। ਮੈਨੂੰ ਤਾਂ ਸ਼ਰਮ ਆਉਂਦੀ ਹੈ ਇੰਨੀ ਗੱਲ ਕਹਿੰਦਿਆਂ ਵੀ।
ਹੂੰ। ਮਤਲਬ ਇੰਨੀ ਚੀਜ਼ ਕਹਿਣਾ ਤੇ ਬਣਦਾ ਕਿ ਤੁਸੀਂ ਆਣ ਕੇ ਮੇਰੇ ਆਂਢ ਗੁਆਂਢ ਜਾਂ ਕਿਸੇ ਪੁੱਛਗਿੱਛ ਕਰ ਸਕਦੇ ਹੋ ਮੇਰੇ ਬਾਰੇ, ਅਤੇ ਜੇ ਕੋਈ ਇਹੋ ਜਿਹਾ ਹੋਵੇ।
ਹਾਂਜੀ ਹਾਂਜੀ ਹਾਂਜੀ। ਜੇ ਕੋਈ ਵੀ ਮੇਰੇ ਖਿਲਾਫ ਇੱਦਾਂ ਦੀ ਗੱਲ ਕਰ ਦਿੰਦਾ ਹੈ, ਠੀਕ ਹੈ, ਤੇ ਮੈਂ ਆਪਣੇ ਹਸਬੈਂਡ ਦੇ ਖਿਲਾਫ ਖੁਦ ਬੋਲੂੰਗੀ, ਠੀਕ ਹੈ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਅੱਛਾ, ਹੁਣ ਤੁਸੀਂ ਲਾਸਟ 'ਚ ਕੀ ਮਤਲਬ ਬੇਨਤੀ ਪ੍ਰਸ਼ਾਸਨ ਨੂੰ ਕੀ ਬੇਨਤੀ ਕਰਦੇ ਹੋ ਜਾਂ ਮਤਲਬ
ਮੈਂ ਮੈਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੀ ਹਾਂ ਕਿ ਮੈਂ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਜੇ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਨਾ ਹੋਈ ਤਾਂ ਸਾਨੂੰ ਕਿਤੇ ਵੀ ਉੱਚੇ ਤੋਂ ਉੱਚੇ ਉੱਚ ਅਧਿਕਾਰੀਆਂ ਤੱਕ ਜਾਣਾ ਪਿਆ ਤੇ ਅਸੀਂ ਜਾਵਾਂਗੇ।
ਸੰਬੰਧਿਤ ਥਾਣਾ ਝਨੇਰ ਦੇ ਕੋਈ ਮੁੱਖ ਅਫਸਰ ਨੇ ਸਰਦਾਰ ਕਰਮਪਾਲ ਸਿੰਘ ਜੀ, ਉਹ ਨਹੀਂ ਹੋਈ ਗੱਲ ਉਹਨਾਂ ਨਾਲ ਕਰੀ ਅਜੇ ਤੱਕ?
ਹਾਂਜੀ, ਉਹਨਾਂ ਨੂੰ ਵੀ ਮੈਂ ਇਹੀ ਬੇਨਤੀ ਕਰੂੰਗੀ। ਨਹੀਂ ਨਹੀਂ ਨਹੀਂ, ਉਹ ਤਾਂ ਸਾਨੂੰ ਮਿਲੇ ਹੀ ਨਹੀਂ, ਥਾਣੇ ਵਿੱਚ ਮਿਲਦੇ ਹੀ ਨਹੀਂ ਰਹੇ ਸਾਨੂੰ। ਤਿੰਨ ਤਿੰਨ ਵਾਰੀ ਅਸੀਂ ਗਏ, ਉਹ ਹੈ ਹੀ ਨਹੀਂ ਸੀਗੇ।
ਉਧਰ ਪਰਿਵਾਰ ਮੁਤਾਬਕ ਰੰਜਿਸ਼ ਇਸ ਗੱਲ ਦੀ ਕੱਢੀ ਜਾ ਰਹੀ ਹੈ ਕਿ ਹਮਲਾ ਕਰਨ ਵਾਲਿਆਂ ਦੀ ਕੁੜੀ ਨੇ ਉਹਨਾਂ ਦੇ ਮੁੰਡੇ ਨਾਲ ਵਿਆਹ ਕਰਵਾਇਆ, ਜਿਸ ਤੋਂ ਬਾਅਦ ਉਹ ਪਰਿਵਾਰ ਲਗਾਤਾਰ ਉਹਨਾਂ ਤੇ ਝੂਠੇ ਪਰਚੇ ਕਰਵਾਉਂਦਾ ਰਿਹਾ ਹੈ ਅਤੇ ਪਰਿਵਾਰ ਦੇ ਇੱਕ ਮੁੰਡੇ ਨੂੰ ਜੇਲ੍ਹ ਵੀ ਭਿਜਵਾ ਚੁੱਕਿਆ ਹੈ।
ਉਹ ਸਾਰੇ ਸਾਹਮਣੇ ਦਾ ਲਾਲਾ ਮੇਰੇ ਭਰਾ ਦਾ ਸਹੁਰਾ ਰੋੜੇ ਮਾਰਨ ਡਿਆ ਸੀ ਤੇ ਬਾਹਰ ਮੈਂ ਵੱਛਾ ਬੰਨਿਆ ਦਰੀ ਤੇ ਰੇੜੇ ਨਾਲ, ਤੇ ਮੈਂ ਜਦ ਮੈਂ ਉਹਦੇ ਉਹ ਲੱਤ ਤੇ ਰੋੜਾ ਵੱਜ ਰਿਹਾ ਤੇ ਮੈਂ ਥੋਲਣ ਚੱਲਿਆ ਵੱਛੇ ਨੂੰ, ਤੇ ਮੈਂ ਥੋਲਣ ਦਾ ਮੇਰੇ ਧੌਣ ਤੇ ਵੱਜ ਰਿਹਾ ਤੇ ਥੱਲੇ ਥੱਲੇ ਮੂੰਹ ਨਹੀਂ ਮੇਰਾ ਤੇ ਮੁਲਾਜ਼ਮ ਆਏ ਦੀ ਉਹ ਕੋਈ ਗੱਲਬਾਤ ਨਹੀਂ ਆਈ, ਘਰੇ ਬਿੱਤੇ ਆ।
ਹੂੰ। ਅੱਛਾ, ਕਿਹੜੀ ਗੱਲੋਂ ਰੋੜੇ ਮਾਰੇ ਗਏ ਇਹਨਾਂ ਵਾ ਤੁਹਾਡੇ?
ਮੈਂ ਬੰਬੀ ਨੂੰ ਆਇਆ ਲੈ ਤੇ ਪਤੇ ਡੇਰਾ ਲਾਇਆ ਬਾਹਰ, ਬੂਹਾ ਧੋ ਲਿਆ ਸੀ। ਫੇਰ ਰੋੜਾ ਬੋਲਣ ਰੋੜੇ ਮਾਰਨ ਬਹਿ ਰਿਹਾ, ਬੋਲਣ ਬਹਿ ਰਿਹਾ, ਬਾਹਰ ਆਓ ਬਾਹਰ ਆਓ। ਇਹ ਇਹ ਬੋਲੇ ਰੋੜੇ ਰੋੜੇ ਮਾਰਨ ਬਹਿ ਰਿਹਾ ਆਪੇ ਹੀ। ਇਹਦੀ ਵੀਡੀਓ ਬਣਾਈ ਆ ਰੋੜੇ ਮਾਰਦੀਆਂ ਦੀਆਂ।
ਹੂੰ।
ਤੇ ਇਹਨੇ ਪਹਿਲਾਂ ਰਾਤ ਮਾਰੇ ਰੋੜੇ ਇਹਨੇ ਤੇ ਫੇਰ ਟਾਈਮ ਦਿੱਤਾ ਮੈਂ ਉਹਨਾਂ।
ਕੀ ਰੰਜ ਰੰਜਿਸ਼ ਕੀ ਹੈ?
ਬਸ ਇਹ ਵੀ ਆ, ਇਹਦੀ ਕੁੜੀ ਤੇ ਰਹਿਣ ਦੀ ਸਾਡੇ ਵੱਲ, ਮੇਰੇ ਭਰਾ ਵੱਲ ਬਸ।
ਵਿਆਹ ਹੋਇਆ ਰਾਹ ਹੋਇਆ ਮੇਰੇ, ਹਾਂ ਹਾਂਜੀ, ਉਹ ਉਹ ਤੋਲ ਸੰਦਾ ਆਪੇ ਪਹਿਲਾਂ ਲਾਵਾਂ, ਫਿਰ ਫਿਰ ਦੇ ਤੇ ਉਹ ਆਪੇ ਲਾਈਆਂ ਪਾਉਣ ਦੇ।
ਲਵ ਲਵ ਮੈਰਿਜ ਕਰਕੇ?
ਮੈਂ ਤੇ ਮੈਂ ਕੁੜੀ ਮੁੰਡਾ ਮਾਰਨਾ ਆ।
ਨਹੀਂ, ਇਹਨਾਂ ਨੂੰ ਵੀ ਸ- ਕਹਿ ਰਿਹਾ ਕਿ ਸਾਨੂੰ ਸਮਗਲਰ ਕਿਹਾ ਜਾਂਦਾ ਵਾ ਜਾਂ ਇਸ ਤਰ੍ਹਾਂ ਕਿਹਾ ਗਿਆ ਵਾ। ਕਦੀ ਘਰੋਂ ਤੁਹਾਡੇ ਸਾਹਮਣੇ ਕੋਈ ਮ, ਪੁਲਿਸ ਨੂੰ ਕੋਈ ਬਰਾਮਦੀ ਹੋਈ ਤੁਹਾਡੇ ਕੋਲ?
ਨਹੀਂ ਸਰ, ਨਾ ਦੋ ਵਾਰ ਨਾਲ ਪਿੰਡ ਦੂਜੇ ਪਿੰਡ ਦੇ ਮੈਂ- ਮੈਂਬਰ ਸਰਪੰਚ ਹੀ ਆਏ ਆ, ਸਾਨੂੰ ਮਾੜੀ ਜਿੰਦਰਾ ਤੋੜਿਆ ਵੀ ਤੂੰ ਤੂੰ ਹੀ ਚੀਣੀ ਲੱਭੀ ਬਾਤ। ਸਾਡਾ ਦੋ ਚਾਰ ਹਜ਼ਾਰ ਰੁਪਈਆ ਪਿਆ ਇਹਦੇ ਮਾੜੀ ਚ, ਉਹ ਪਿਆ ਦੀ ਸਾਰੇ ਦਾ ਲੀਰੇ ਫੋਲੇ, ਪੇਟੀਆਂ ਫੋਲੀਆਂ, ਤੂੰ ਵੀ ਸਾਨੂੰ ਉਹਦਾ ਸਮਾਨ ਹੀ ਨਾ ਲੱਭਿਆ।
ਜੋ ਇਹ ਕਹਿ ਰਹੇ ਕਿ ਕੋਲੋਂ ਪਾ ਕੇ ਮੇਰੇ ਤੇ ਪਰਚਾ ਕੀਤਾ ਗਿਆ।
ਹਾਂ, ਪਰਚਾ ਦਿੱਤਾ ਉਹ ਹੀ ਇਹਨੇ ਫੋਨ ਕਰਤੇ, ਫੇਰ ਪਰਚਾ ਹੋਇਆ ਸੀ।
ਅੱਛਾ।
ਹਾਂਜੀ, ਇਹਨੇ ਕਰਾਇਆ, ਮੇਰੇ ਭਰਾ ਦੇ ਥੋੜ੍ਹੇ ਜਿਹੇ ਪਰਚੇ ਲਾਉਂਦਾ ਰਿਹਾ। ਹੁਣ ਫੇਰ ਹੁਣ ਫੇਰ ਥਾਣੇ ਜਾ ਕੇ ਬੋਲਣ ਦਿਆ, ਝੂਟਾ ਨਾਲ ਲਾਉਣ ਡਿਆ ਮੇਰੇ ਭਰਾ ਦਾ। ਇਹਨੇ ਫੈਰ ਮਾਰੇ ਆ, ਜਿਹੜੇ ਪਿੰਡ ਦਾ ਬੰਦਾ ਤਹਿਰੇ ਤੇ ਅਸੀਂ ਫੈਰ ਮਾਰੇ ਆ, ਅਸੀਂ ਸਾਨੂੰ ਦੋਵਾਂ ਭਰਾਵਾਂ ਦੇ ਤੇ ਮੱਝੀ ਸਾਰਾ ਦੇ ਦਿਓ, ਅਸੀਂ ਸਾਨੂੰ ਤਾਰਿਆ ਤੇ ਪਿੰਡ ਦਾ ਬੰਦਾ ਤਹਿਰੇ ਦੋੜੀ ਦੇ ਦੋੜੀ ਨੇ ਫੈਰ ਫੈਰ ਮਾਰਿਆ ਦਰੀ 'ਚ।
ਅੱਛਾ।
ਅਸੀਂ ਤੋਂ ਵੀਡੀਓ ਬਣਾਉਂਦੇ ਰੋੜੇ ਮਾਰਦੀਆਂ, ਅਸੀਂ ਮਾਰਿਆ ਨੀ ਉਹਨੂੰ ਤਾਂ ਸਾਨੂੰ ਸਾਮੂੰ ਦੀ ਸਾਡੇ ਉਹ ਰਿਸ਼ਤੇਦਾਰ ਆ।
ਅੱਛਾ।
ਇਹ ਤੂੜੀ ਚੱਤ ਇਹ ਤਾਂ ਇਹ ਜਾਂ ਚੁੱਭਦਾ ਹੈ, ਤੂੜੀ ਸਾਹਮਣੇ ਦੀ ਬਸਦੀ ਹੈ।
ਦੂਜੇ ਪਾਸੇ ਪੁਲਿਸ ਅਧਿਕਾਰੀ ਨੇ ਕਿਹਾ ਹੈ ਕਿ ਉਹਨਾਂ ਨੂੰ ਲੜਾਈ ਦੀ ਸੂਚਨਾ ਮਿਲੀ ਸੀ ਅਤੇ ਉਹਨਾਂ ਵੱਲੋਂ ਦੋਵਾਂ ਪਰਿਵਾਰਾਂ ਨੂੰ ਥਾਣੇ ਬੁਲਾਇਆ ਗਿਆ ਸੀ, ਪਰ ਦੋਵਾਂ ਚੋਂ ਕੋਈ ਵੀ ਹਾਜ਼ਰ ਨਹੀਂ ਹੋਇਆ, ਜਿਸ ਕਾਰਨ ਹੁਣ ਦੋਵਾਂ ਧਿਰਾਂ ਤੇ ਹੀ ਪਰਚਾ ਦਰਜ ਕਰ ਦਿੱਤਾ ਗਿਆ ਹੈ।
ਦੋਵਾਂ ਤਰ੍ਹਾਂ ਦੀਆਂ ਦਰਖਾਸਤਾਂ ਆਈਆਂ ਜੀ ਤੇ ਉਹਨਾਂ ਨੂੰ ਬਾਰ-ਬਾਰ ਥਾਣੇ ਬੁਲਾਇਆ, ਹਾਜ਼ਰ ਨਹੀਂ ਆਏ ਤੇ ਉਹਦੇ ਸਬੰਧ 'ਚ ਸੱਤ ਪੰਜਾਹ ਦੇ ਕਲੰਦਰੇ ਬਣਾਤੇ ਇਹਨਾਂ ਦੇ।
ਹਾਂਜੀ। ਅੱਛਾ ਜੀ।
ਤੇ ਅਗਲੀ ਕਾਰਵਾਈ ਜਿਹੜੀ ਚੱਲ ਰਹੀ, ਤਫਤੀਸ਼ ਕਰ ਰਹੇ ਹਾਂ, ਜੋ ਵੀ ਅਗਲਾ ਰਿਜ਼ਲਟ ਵਗੈਰਾ ਆਉਣਗੇ ਤੇ ਕਾਰਵਾਈ ਅਮਲ ਵਿੱਚ ਲਿਆਂਦੀ।
ਹਾਲਾਂਕਿ ਦੋਵਾਂ ਵੱਲੋਂ ਇੱਕ ਦੂਜੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਅਤੇ ਪੁਲਿਸ ਨੂੰ ਗੁਜ਼ਾਰਿਸ਼ ਕੀਤੀ ਜਾ ਰਹੀ ਹੈ ਕਿ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਪਰ ਪੁਲਿਸ ਵੱਲੋਂ ਦੋਵਾਂ ਪਰਿਵਾਰਾਂ ਨੂੰ ਸੱਦਣ ਦੇ ਬਾਵਜੂਦ ਵੀ ਦੋਵੇਂ ਹੀ ਥਾਣੇ 'ਚ ਨਹੀਂ ਪਹੁੰਚੇ, ਜਿਸ ਕਾਰਨ ਦੋਵਾਂ ਪਾਸਿਓਂ ਹੀ ਮਾਮਲਾ ਸ਼ੱਕੀ ਜਾਪ ਰਿਹਾ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.